ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਬਾਈ ਵਿਵੇਕ ਜੀ ਕੋਲੇ ਆਇਆ ਸੀਗਾ। ਇਹਨਾਂ ਦਾ YouTube ਤੇ ਚੈਨਲ ਹੈ ਵਿਵੇਕ ਸਾਹਿਤਕ ਸੰਸਾਰ, ਇਸ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਇਹਨਾਂ ਨੇ ਮੈਨੂੰ ਕਿਹਾ ਵੀ ਤੂੰ ਆਪਣੀ ਕੋਈ ਰਚਨਾ ਸਾਡੇ ਨਾਲ ਸਾਂਝੀ ਕਰ, ਸੋ ਮੈਂ ਆਪਣੀ ਇੱਕ ਰਚਨਾ ਤੁਹਾਡੇ ਨਾਲ ਸਾਂਝੀ ਕਰਨ ਲੱਗਾ ਹਾਂ। ਮੈਨੂੰ ਆਸ ਹੈ ਕਿ ਤੁਹਾਨੂੰ ਪਸੰਦ ਆਵੇਗੀ। ਕਰੀਏ ਮੁਹੱਬਤਾਂ ਦੀ ਗੱਲ, ਸ਼ਾਇਦ ਹੋ ਜੇ ਮਸਲਾ ਕੋਈ ਹੱਲ। ਕਰੀਏ ਮੁਹੱਬਤਾਂ ਦੀ ਗੱਲ, ਸ਼ਾਇਦ ਹੋ ਜੇ ਮਸਲਾ ਕੋਈ ਹੱਲ। ਖੁੱਲ੍ਹ ਜਾਵੇ ਬਾਰਡਰ ਅੱਜ ਜਾਂ ਕੱਲ੍ਹ, ਯਾਦ ਆਵੇ ਮੈਨੂੰ ਵਿਛੜੇ ਪੰਜਾਬ ਦੀ। ਤੂਤੀ ਬੋਲਦੀ ਸੀ ਜਿੱਥੋਂ ਤੱਕ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਦੀ, ਯਾਦ ਆਵੇ ਮੈਨੂੰ ਵਿਛੜੇ ਪੰਜਾਬ ਦੀ। ਸਰਹੱਦੋਂ ਪਾਰ ਰਹਿੰਦੇ ਉਹ ਵੀ ਸਾਡੇ ਭਾਈ ਸੀ, ਪੰਜਾਬ ਵੰਡਿਆ ਗਿਆ ਮੇਰਾ ਦੋ ਥਾਈਂ ਸੀ। ਸਰਹੱਦੋਂ ਪਾਰ ਰਹਿੰਦੇ ਉਹ ਵੀ ਸਾਡੇ ਭਾਈ ਸੀ, ਪੰਜਾਬ ਵੰਡਿਆ ਗਿਆ ਮੇਰਾ ਦੋ ਥਾਈਂ ਸੀ। ਸਰਕਾਰਾਂ ਦੇ ਨੇ ਰੌਲੇ, ਮੈਨੂੰ ਨਹੀਂ ਲੱਗਦਾ ਕੋਈ ਗੱਲ ਲਾਭ ਦੀ। ਯਾਦ ਆਵੇ ਮੈਨੂੰ ਵਿਛੜੇ ਪੰਜਾਬ ਦੀ, ਯਾਦ ਆਵੇ ਮੈਨੂੰ ਵਿਛੜੇ ਪੰਜਾਬ ਦੀ। ਦੂਰ ਹੋ ਗਿਆ ਸੀ ਸਾਥੋਂ ਸਾਡਾ ਨਨਕਾਣਾ, ਵੀਜ਼ਾ ਲਵਾ ਕੇ ਜਿੱਥੇ ਪੈਂਦਾ ਹੁਣ ਜਾਣਾ। ਦੂਰ ਹੋ ਗਿਆ ਸਾਥੋਂ ਸਾਡਾ ਨਨਕਾਣਾ, ਵੀਜ਼ਾ ਲਵਾ ਕੇ ਜਿੱਥੇ ਪੈਂਦਾ ਹੁਣ ਜਾਣਾ। ਧਮਕ ਪੈਂਦੀ ਸੀ ਜਿੱਥੇ ਭਾਈ ਮਰਦਾਨੇ ਦੇ ਸਾਜ਼ ਦੀ, ਯਾਦ ਆਵੇ ਮੈਨੂੰ ਵਿਛੜੇ ਪੰਜਾਬ ਦੀ, ਯਾਦ ਆਵੇ ਮੈਨੂੰ ਵਿਛੜੇ ਪੰਜਾਬ ਦੀ। ਦੇਖੋ ਕਦੋਂ ਸਰਕਾਰ ਬਾਰਡਰ ਸਾਡਾ ਖੋਲ੍ਹਦੀ, ਤੀਰਥ ਮੱਲ੍ਹੀ ਦੀ ਕਵਿਤਾ ਲਾਹੌਰ ਤੱਕ ਬੋਲਦੀ। ਦੇਖੋ ਕਦੋਂ ਸਰਕਾਰ ਬਾਰਡਰ ਸਾਡਾ ਖੋਲ੍ਹਦੀ, ਤੀਰਥ ਮੱਲ੍ਹੀ ਦੀ ਕਵਿਤਾ ਲਾਹੌਰ ਤੱਕ ਬੋਲਦੀ। ਇੱਦਾਂ ਲਿਖੀ ਗੱਲ ਮੁਹੱਬਤਾਂ ਦੀ, ਜਿਵੇਂ ਪਕੜ ਕਰ ਲੈਂਦੀ ਅੱਖ ਬਾਜ਼ ਦੀ। ਤੂਤੀ ਬੋਲਦੀ ਸੀ ਜਿੱਥੋਂ ਤੱਕ ਮਹਾਰਾਜੇ ਰਣਜੀਤ ਸਿੰਘ ਦੇ ਰਾਜ ਦੀ, ਯਾਦ ਆਵੇ ਮੈਨੂੰ ਵਿਛੜੇ ਪੰਜਾਬ ਦੀ, ਯਾਦ ਆਵੇ ਮੈਨੂੰ ਵਿਛੜੇ ਪੰਜਾਬ ਦੀ। ਧੰਨਵਾਦ ਜੀ।